ਇਹਨਾਂ ਨੇ ਮੈਨੂੰ ਪੁੱਛਿਆ ਮੇਰਾ ਹਾਲ। ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਵਰਗੇ, ਉਹ ਜਦੋਂ ਉਹ ਸਾਨੂੰ ਕੋਈ ਪਿੰਡ ਦੇ ਵਿੱਚ ਲੋਕ ਸਿੱਧਾ ਬੁਲਾਉਂਦੇ ਜਾਤਾਂ ਦਾ ਨਾਂ ਲੈ ਲੈ ਕੇ, ਤੇ ਗੁਰੂ ਸਾਹਿਬ ਕਹਿੰਦੇ, ਆ ਜਾ, ਆ ਮੇਰਾ ਪੁੱਤ ਹੈ ਤੂੰ, ਤੈਨੂੰ ਕਿਵੇਂ ਕਹਿੰਦਾ ਕੋਈ, ਜਾਤਾਂ ਪਰਖਦੇ ਇੱਥੇ। ਕਲਗੀਆਂ ਵਾਲੇ ਗਲ ਨਾਲ ਲਾਉਂਦੇ ਆ। ਗੁਰੂ ਨਾਨਕ ਦੀ ਸੋਚ ਨੂੰ ਪ੍ਰੈਕਟੀਕਲ ਕਰਕੇ ਵਿਖਾਇਆ ਗੁਰੂ ਗੋਬਿੰਦ ਸਿੰਘ ਮਹਾਰਾਜ। ਸਭ ਨੂੰ ਗਲ ਨਾਲ ਲਾਇਆ ਗੁਰੂ ਗੋਬਿੰਦ ਸਿੰਘ ਮਹਾਰਾਜ। ਤੇ ਉਹਨਾਂ ਨੇ ਵੀ ਕਿਹਾ, ਮਹਾਰਾਜ ਫਿਰ ਅਸੀਂ ਜਾਨਾਂ ਵਾਰ ਦਿਆਂਗੇ, ਆਪਣਾ ਆਪ ਕੁਰਬਾਨ ਕਰ ਦਾਂਗੇ। ਫਿਰ ਆਨੰਦਪੁਰ ਸਾਹਿਬ ਦੀ ਧਰਤੀ ਤੇ ਅਗਲਾ ਜਾਨ ਵਾਰਨ ਤੁਰਦਾ ਭਾਈ, ਐਵੇਂ ਥੋੜਾ ਤੁਰਦਾ ਹੈ। ਤੇ ਰਾਜੇ ਕਰਦੇ ਨੇ ਈਰਖਾ, ਸਾਨੂੰ ਇੰਨਾ ਕੋਈ ਪਿਆਰ ਕਿਉਂ ਨਹੀਂ ਕਰਦਾ? ਭਾਈ ਤੁਸੀਂ ਨਹੀਂ ਕਰਦੇ, ਤੁਹਾਨੂੰ ਕੌਣ ਕਰੂ? ਪਿਆਰ ਨੂੰ ਹੀ ਪਿਆਰ ਹੈ, ਹੱਥ ਨੂੰ ਹੀ ਹੱਥ ਹੈ। ਜਿਹੜਾ ਪਿਆਰ ਕਰੂ ਉਹਨੂੰ ਪਿਆਰ ਮਿਲੂ ਵੀ, ਜਿਹੜਾ ਪਿਆਰ ਕਰੂ ਉਹਨੂੰ ਪਿਆਰ ਮਿਲੂ ਵੀ। ਜਿਨ੍ਹਾਂ ਨੇ ਪਿਆਰ ਕਰਨਾ ਨਹੀਂ, ਉਹਨਾਂ ਨੂੰ ਪਿਆਰ ਕੌਣ ਕਰਦਾ ਹੈ? ਪਿਆਰ ਵਾਲੇ ਬੰਦੇ ਨੂੰ ਪਿਆਰ ਮਿਲਦਾ। ਕਲਗੀਆਂ ਵਾਲੇ ਪਾਤਸ਼ਾਹ ਖੁਦ ਹਿਰਦਾ ਪਿਆਰ ਦਾ ਭਰ ਕੇ ਬੈਠੇ ਸੀ ਤੇ ਲੋਕ ਵੀ ਉਹਨਾਂ ਨੂੰ ਬੜਾ ਪਿਆਰ ਕਰਦੇ ਸੀ। ਫਕੀਰਾਂ ਦੀ, ਗੁਰਮੁਖਾਂ ਦੀ ਰਾਜੇ ਰੀਸ ਨਹੀਂ ਕਰ ਸਕਦੇ, ਚਾਹੇ ਜੋ ਮਰਜ਼ੀ ਕਰ ਲੈਣ। ਜਿਹੜਾ ਪਿਆਰ ਉਹਨਾਂ ਨੂੰ ਮਿਲਦਾ ਨਾ, ਉਹ ਰਾਜਿਆਂ ਨੂੰ ਨਹੀਂ ਮਿਲਦਾ। ਉਹ ਰਾਜੇ ਮਹਾਰਾਜਿਆਂ ਨੂੰ ਇੱਜ਼ਤ ਨਹੀਂ ਮਿਲ ਸਕਦੀ ਜੋ ਫਕੀਰਾਂ ਨੂੰ, ਪਿਆਰ ਵਾਲਿਆਂ ਨੂੰ ਮਿਲਦਾ, ਕਿਉਂਕਿ ਉਹ ਪਿਆਰ ਕਰਦੇ ਆ, ਉਹ ਖੁਦ ਪਿਆਰ ਕਰਦੇ ਹੁੰਦੇ ਆ, ਲੋਕ ਉਹਨਾਂ ਨੂੰ ਪਿਆਰ ਕਰਦੇ ਆ। ਉਹ ਕਦਰ ਕਰਦੇ ਆ ਬੰਦੇ ਦੀ, ਲੋਕ ਫਿਰ ਲੋਕ ਕਰਦੇ ਸੀ, ਕਿਉਂਕਿ ਕਲਗੀਆਂ ਵਾਲੇ ਬਹੁਤ ਪਿਆਰ ਕਰਦੇ ਸੀ। ਫਿਰ ਤੁਹਾਨੂੰ ਪਤਾ 9 ਮਹੀਨੇ ਆਨੰਦਪੁਰ ਦੇ ਕਿਲੇ ਨੂੰ ਘੇਰਾ ਪਾਈ ਰੱਖਿਆ ਸੀ, 9 ਮਹੀਨੇ। ਤੇ ਅੱਜ 20 ਦਸੰਬਰ ਹੈ ਜੀ, 20 ਦਸੰਬਰ, 6 ਪੋਹ, 6 ਪੋਹ, 20 ਦਸੰਬਰ। ਅੱਜ ਜਿਹੜਾ ਸ਼ਾਮ ਦੇ 5-6 ਵਜੇ ਦਾ ਟਾਈਮ ਸੀ, ਜਦੋਂ ਹਨੇਰਾ ਪੈ ਗਿਆ ਸੀ, ਜਦੋਂ ਗੁਰੂ ਸਾਹਿਬ ਨੇ ਆਨੰਦਪੁਰ ਛੱਡਿਆ ਸੀ, ਅੱਜ ਵਾਲੇ ਦਿਨ ਛੱਡਿਆ ਸੀ। 30 ਸਾਲ ਦੇ ਨੇੜੇ ਪਾਤਸ਼ਾਹ ਆਨੰਦਪੁਰ ਸਾਹਿਬ ਰਹੇ ਤੇ ਅੱਜ ਗੁਰੂ ਸਾਹਿਬ ਜੀ ਨੂੰ ਆਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ ਪਿਆ। 9 ਮਹੀਨੇ ਘੇਰਾ ਪਾਈ ਰੱਖਿਆ, ਨਾ ਕੋਈ ਚੀਜ਼ ਅੰਦਰ ਜਾਵੇ, ਨਾ ਕੋਈ ਬਾਹਰ ਜਾਵੇ। ਰਾਸ਼ਨ ਖਤਮ ਹੋ ਗਿਆ, ਦਰਖਤਾਂ ਦੇ ਪੱਤੇ ਲਾਹ ਕੇ ਖਾਧੇ, ਪੱਤੇ ਖਤਮ ਹੋ ਗਏ, ਦਰਖਤਾਂ ਦੇ ਸੱਕ ਲਾਹ ਲਾਹ ਕੇ ਸਿੰਘਾਂ ਨੇ ਖਾਧੇ। ਇੱਥੋਂ ਤੱਕ ਕਿ ਮਰੇ ਘੋੜਿਆਂ ਦਾ ਮਾਸ ਤੱਕ ਖਾਣਾ ਪੈ ਗਿਆ। ਜਾਨਾਂ ਬਚਾਉਣ ਵਾਸਤੇ ਮਰੇ ਘੋੜਿਆਂ ਦਾ ਮਾਸ ਤੱਕ ਵੀ ਖਾਣਾ ਪਿਆ। ਇਹ ਹਾਲਾਤ ਬਣ ਗਏ ਸੀ। ਤੇ ਗੁਰੂ ਸਾਹਿਬ ਆਨੰਦਪੁਰ ਸਾਹਿਬ ਦੇ ਕਿਲੇ ਦੇ ਅੰਦਰ ਰਹੇ। ਇੱਥੇ ਤੱਕ ਵੀ ਕਈ ਸਿੰਘਾਂ ਨੇ ਬਦਾਵੇ ਵੀ ਲਿਖੇ, ਮਹਾਰਾਜ, ਹਿੰਦੂ ਪਹਾੜੀ ਰਾਜੇ ਆਟੇ ਦੀ ਗਊ ਬਣਾ ਕੇ ਭੇਜਦੇ ਐ, ਕਸਮ ਖਾਂਦੇ ਐ ਗਾਂ ਦੀ, ਮੁਸਲਮਾਨ ਰਾਜੇ ਕੁਰਾਨ ਦੀ ਕਸਮ ਖਾਂਦੇ ਐ, ਮਹਾਰਾਜ ਕਹਿੰਦੇ ਇਹਨਾਂ ਦੀਆਂ ਕਸਮਾਂ ਤੇ ਭਰੋਸਾ ਨਹੀਂ। ਕਈ ਚਲੇ ਗਏ, ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੰਘ ਨਹੀਂ, ਜਾਓ ਭਾਈ। ਫਿਰ ਅਖੀਰ ਨੂੰ ਸਾਰਿਆਂ ਦੇ ਕਹਿਣ ਤੇ ਵੀ ਚਲੋ ਮਹਾਰਾਜ ਚੱਲੀਏ, ਹੁਣ ਛੱਡ ਦਈਏ। ਫਿਰ ਆਨੰਦਪੁਰ ਛੱਡਿਆ। ਇਹ ਆਨੰਦਪੁਰ ਸਾਹਿਬ ਛੱਡਣ ਤੋਂ ਪਹਿਲਾਂ ਪਾਤਸ਼ਾਹ ਨੇ ਸਾਰੇ ਆਨੰਦਪੁਰ ਸਾਹਿਬ 'ਚ ਗੇੜਾ ਦਿੱਤਾ, ਗੇੜਾ ਦਿੱਤਾ ਪੂਰੇ ਆਨੰਦਪੁਰ ਸਾਹਿਬ ਦੇ ਵਿੱਚ। ਤੇ ਸਾਰਾ ਆਨੰਦਪੁਰ ਘੁੰਮ ਕੇ ਵੇਖਿਆ। ਕਈ ਤੁਹਾਡੇ 'ਚ ਇਹੋ ਜਿਹੇ ਨੇ ਜਿਹੜੇ ਪਿੰਡ 'ਚ ਜੰਮੇ ਸੀ, ਦੇਖ ਕੇ ਆਉਂਦੇ ਆਪਣਾ ਪਿੰਡ ਵੀ ਆਹ ਗਲੀਆਂ ਨੀ ਮੇਰੀਆਂ, ਆਹ ਪਿੰਡ ਹੈ ਮੇਰਾ। ਸਤਿਗੁਰਾਂ ਨੇ ਤੇ ਆਪ ਵਸਾਇਆ ਹੈ, ਘਰ ਨਹੀਂ ਵਸਾਇਆ, ਸ਼ਹਿਰ ਵਸਾਇਆ। ਘਰ ਨਹੀਂ ਸੀ ਇਕੱਲਾ, ਐਡਾ ਸ਼ਹਿਰ ਸੀ। ਸਾਰੇ ਸ਼ਹਿਰ ਦੀਆਂ ਗਲੀਆਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੇੜਾ ਲਾਇਆ। ਤੇ ਅੱਜ ਇਦਾਂ ਲੱਗਦਾ ਹੈ ਕਿ ਆਨੰਦਪੁਰ ਦੀਆਂ ਗਲੀਆਂ ਵੀ ਰੋਂਦੀਆਂ ਐ। ਤੋਰਨ ਲੱਗਿਆ ਆਨੰਦਪੁਰ ਪ੍ਰੀਤਮ ਪਿਆਰੇ। ਆਪਾਂ ਅੱਗੇ ਵੀ ਕਵਿਤਾ ਪੜ੍ਹਦੇ ਆਂ, ਪਿਆਰ ਨਾਲ ਇਹ ਕਵਿਤਾ ਆਪਾਂ ਸਾਰੇ ਸਰਵਣ ਕਰਦੇ ਆਂ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਪੂਰੇ ਆਨੰਦਪੁਰ ਸਾਹਿਬ ਦੇ ਵਿੱਚ ਗੇੜਾ ਲਾਇਆ ਤੇ ਅੱਜ ਇਦਾਂ ਲੱਗਦਾ ਹੈ ਵੀ ਜਿਵੇਂ ਆਨੰਦਪੁਰ ਸਾਹਿਬ ਦੀ ਧਰਤੀ ਕਰਕੇ ਗਲੀਆਂ ਸੁੰਨੀਆਂ ਦਾਤਾ ਤੁਰ ਚੱਲਿਆ। ਹਾਂ, ਟਿਕਾਅ ਬਣਾ ਕੇ ਜਰਾ ਇਹ ਕਵਿਤਾ ਸੁਣ ਲੈਂਦੇ ਆ। ਅੱਜ ਵਾਲਾ ਦਿਨ ਸੀ ਤੇ ਇਦਾਂ ਲੱਗਦਾ ਵੀ ਅੱਜ ਆਨੰਦਪੁਰ ਦੀਆਂ ਗਲੀਆਂ ਵੀ ਰੋਂਦੀਆਂ ਐ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਆਨੰਦਪੁਰ ਦਾ ਕਿਲ੍ਹਾ ਛੱਡਣ ਲੱਗੇ ਐ।
ਹੁਬਕੀ ਹੁਬਕੀ ਰੋਈਆਂ ਗਲੀਆਂ ਸ਼ਹਿਰ ਦੀਆਂ, ਹੁਬਕੀ ਹੁਬਕੀ ਰੋਈਆਂ ਗਲੀਆਂ ਸ਼ਹਿਰ ਦੀਆਂ, ਤੋਰਨ ਲੱਗਿਆ ਆਨੰਦਪੁਰ ਪ੍ਰੀਤਮ ਪਿਆਰੇ ਨੂੰ। ਤੋਰਨ ਲੱਗਿਆ ਆਨੰਦਪੁਰ ਪ੍ਰੀਤਮ ਪਿਆਰੇ ਨੂੰ।
ਨਾ ਰੱਬ ਕਰੇ ਕਿਸੇ ਘਰ ਇਦਾਂ ਹੋਵੇ, ਪਰ ਕਈਆਂ ਨੇ ਨਾ ਆਪਣੇ ਘਰੋਂ ਅਰਥੀ ਤੁਰਦੀ ਵੇਖੀ ਹੈ। ਜਿਹੜੇ ਘਰ ਦੇ ਵਿੱਚ ਪਿਓ ਰਿਹਾ ਸੀ, ਹੁਣ ਉਹਨੂੰ ਚੱਕ ਕੇ ਅਸੀਂ ਛੱਡਣ ਜਾਂਦੇ ਆ। ਸਾਨੂੰ ਪਤਾ ਹੁੰਦਾ ਵੀ ਇਹ ਪਿਓ ਅਰਥੀ ਤੇ ਪਾ ਕੇ ਲੈ ਕੇ ਚੱਲਿਆ ਨੇ, ਮੁੜ ਕੇ ਨਹੀਂ ਆਉਣਾ। ਮਾਂ ਹੋਵੇ, ਪਿਓ ਹੋਵੇ ਜਾਂ ਕੋਈ ਹੋਰ ਹੋਵੇ, ਸਦਾ ਲਈ ਚੱਲਿਆ। ਹਰ ਬੰਦਾ ਭੁੱਬ ਮਾਰਦਾ ਜਦੋਂ ਅਰਥੀ ਤੁਰਦੀ, ਉਹਨਾਂ ਨੂੰ ਲੱਗਦਾ ਇਹਨੇ ਮੁੜ ਕੇ ਨਹੀਂ ਆਉਣਾ। ਤੇ ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਖੁਦ ਵਸਾਇਆ ਹੋਇਆ ਆਨੰਦਪੁਰ ਛੱਡਣ ਲੱਗੇ ਐ। ਕਿੰਨਾ ਔਖਾ ਕੰਮ ਹੈ। ਬੱਚੇ ਸਾਡੇ ਵਿਦੇਸ਼ਾਂ 'ਚ ਜਾਂਦੇ ਐ, ਲੈ ਸਾਨੂੰ ਪਤਾ ਹੈ ਵੀ ਕੈਨੇਡਾ ਚੱਲੇ ਐ, ਏਅਰਪੋਰਟ ਤੇ ਵੀ ਗੱਲ ਹੋ ਜੂ, ਅੰਦਰ ਗਏ ਫੇਰ ਗੱਲ ਹੋ ਜੂ, ਜਹਾਜ਼ 'ਚ ਬਹਿ ਗਏ ਫੇਰ ਗੱਲ ਹੋ ਜੂ, ਜਦੋਂ ਕੈਨੇਡਾ ਪਹੁੰਚ ਗਏ ਫੇਰ ਫੇਸ ਟਾਈਮ ਲਾ ਲੈਣਗੇ, ਫੇਰ ਵੀ ਅਸੀਂ ਰੋਣ ਲੱਗ ਜਾਂਦੇ ਹਾਂ ਵੀ ਸਾਨੂੰ ਛੱਡ ਕੇ ਚੱਲਿਆ। ਨਾਲੇ ਪਤਾ ਹੈ 2 ਸਾਲਾਂ ਨੂੰ ਆਇਆ, ਲੈ ਸਾਲ 2 ਸਾਲ ਨੂੰ ਫੇਰ ਮੁੜ ਆਊ। ਲੈ ਸਾਡਾ ਵੇਖ ਲਓ ਕੀ ਹਾਲ ਹੁੰਦਾ ਹੈ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਆਨੰਦਪੁਰ ਸਾਹਿਬ ਸਦਾ ਲਈ ਛੱਡਣ ਲੱਗੇ ਹੈ। ਕਿਦਾਂ ਦਾ ਉਹ ਟਾਈਮ ਹੋਣਾ ਹੈ। ਗਲੀਆਂ 'ਚ ਰੋਜ਼ ਆਉਂਦੇ ਸੀ, ਰੋਜ਼ ਗੇੜਾ ਲਾਉਂਦੇ ਸੀ ਤੁਸੀਂ ਤੇ ਰੋਜ਼ ਘੁੰਮਦੇ ਸੀ ਇੱਥੇ, ਤੇ ਅੱਜ ਤੋਂ ਬਾਅਦ ਮੁੜ ਕੇ ਤੁਸੀਂ ਆਉਣਾ ਹੀ ਨਹੀਂ। ਤੋਰਨ ਲੱਗਿਆ ਆਨੰਦਪੁਰ ਪ੍ਰੀਤਮ ਪਿਆਰੇ। ਹਾਂਜੀ।
ਕਰਕੇ ਗਲੀਆਂ ਸੁੰਨੀਆਂ ਦਾਤਾ ਤੁਰ ਚੱਲਿਆ, ਦੱਸ ਕੇ ਜਾਵੀਂ ਕਦੋਂ ਦੁਬਾਰਾ ਆਵੇਂਗਾ। ਸੁੰਨਾ ਕਰਕੇ ਚੱਲਿਆ ਏ ਜਿਸ ਵਿਹੜੇ ਨੂੰ, ਕਦੋਂ ਆਣ ਕੇ ਇੱਥੇ ਤਖਤ ਸਜਾਵੇਂਗਾ। ਤਰਸ ਨਾ ਜਾਵਾਂ ਦਾਤਾ ਕਲਗੀ ਦੇ ਲਿਸ਼ਕਾਰੇ ਨੂੰ, ਤਰਸ ਨਾ ਜਾਵਾਂ ਦਾਤਾ ਕਲਗੀ ਦੇ ਲਿਸ਼ਕਾਰੇ ਨੂੰ। ਤੋਰਨ ਲੱਗਿਆ ਆਨੰਦਪੁਰ ਪ੍ਰੀਤਮ ਪਿਆਰੇ ਨੂੰ, ਤੋਰਨ ਲੱਗਿਆ ਆਨੰਦਪੁਰ ਪ੍ਰੀਤਮ ਪਿਆਰੇ ਨੂੰ।
ਕੀ ਕੀ ਗਾਵਾਂ ਗੁਣ ਤੇਰੇ ਵਡਿਆਈਆਂ ਦੇ, ਕੌਣ ਤੋਰੇ ਇੰਜ ਬਾਪ ਸ਼ਹੀਦੀ ਦੇਣ ਲਈ।
ਵਾਹ, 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 ਵਾਹ।
ਪਾਤਸ਼ਾਹ ਇੱਕ ਵੀ ਤਿਉੜੀ ਮੁਖ ਤੇ ਦੇਖੀ ਨਾ, ਬੇਸ਼ੱਕ ਤੁਰ ਗਏ ਸਾਥੀ ਜਦ ਸੀ ਭੀੜ ਪਈ। ਨਾ ਤੁਰ ਹੁਣ ਰਾਤ ਹਨੇਰੀ ਨਦੀ ਕਿਨਾਰੇ ਨੂੰ, ਨਾ ਤੁਰ ਹੁਣ ਰਾਤ ਹਨੇਰੀ ਨਦੀ ਕਿਨਾਰੇ ਨੂੰ। ਤੋਰਨ ਲੱਗਿਆ ਆਨੰਦਪੁਰ ਪ੍ਰੀਤਮ ਪਿਆਰੇ ਨੂੰ, ਤੋਰਨ ਲੱਗਿਆ ਆਨੰਦਪੁਰ ਪ੍ਰੀਤਮ ਪਿਆਰੇ ਨੂੰ। ਬੁੱਢੜੀ ਅੰਮੜੀ ਝੱਲ ਕਿਵੇਂ ਬੁਛਾੜਾਂ ਨੂੰ,
ਬੁੱਢੜੀ ਅੰਮੜੀ ਝੱਲੂ ਕਿਵੇਂ ਬੁਛਾੜਾਂ ਨੂੰ। ਹਾਂ।
ਬੁੱਢੜੀ ਅੰਮੜੀ ਝੱਲੂ ਕਿਵੇਂ ਬੁਛਾੜਾਂ ਨੂੰ, ਸਰਦ ਹਵਾਵਾਂ ਡਿੱਕ ਡੋਲੇ ਤਨ ਖਾਂਦਾ ਏ।
ਵਾਹ, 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 ਵਾਹ।
ਕੰਬਣੀ ਜੋਰਾਵਰ ਨੂੰ ਛਿੜ ਪਈ ਅੰਤਾਂ ਦੀ, ਦੇਖ ਤਾਂ ਠਰਦਾ ਕਿਵੇਂ ਫਤਿਹ ਸਿੰਘ ਜਾਂਦਾ ਏ। ਮੈਂ ਸਮਝਾਉਣਾ ਜਾ ਕੇ ਉਸ ਹੰਕਾਰੇ ਨੂੰ, ਮੈਂ ਸਮਝਾਉਣਾ ਜਾ ਕੇ ਉਸ ਹੰਕਾਰੇ ਨੂੰ। ਤੋਰਨ ਲੱਗਿਆ ਆਨੰਦਪੁਰ ਪ੍ਰੀਤਮ ਪਿਆਰੇ ਨੂੰ, ਤੋਰਨ ਲੱਗਿਆ ਆਨੰਦਪੁਰ ਪ੍ਰੀਤਮ ਪਿਆਰੇ ਨੂੰ।
ਪਤਾ ਨਹੀਂ ਕੀ ਕੀ ਗੁਜ਼ਰੇਗੀ ਹੋਰ ਅਜੇ। ਰਾਹ ਵਿੱਚ ਹਾਲੇ ਕਿਹੜਾ ਕਿਹੜਾ ਪੈਰ ਹੋਊ। ਬਾਹਰ ਜੇ ਨਿਕਲੇ ਫੜ ਕੇ ਈਨ ਮਨਾ ਲਈਏ, ਸਹਿ ਲਾ ਕੇ ਬੈਠਾ ਵੈਰੀ ਨਿਰਵੈਰ ਹੋਊ। ਹੋਣਾ ਨਹੀਂ ਝੁਕਾ ਪਰ ਨੀਲੇ ਦੇ ਅਸਵਾਰੇ ਨੂੰ।
ਵਾਹ, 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 ਵਾਹ।
ਹੋਣਾ ਨਹੀਂ ਝੁਕਾ ਪਰ ਨੀਲੇ ਦੇ ਅਸਵਾਰੇ ਨੂੰ। ਤੋਰਨ ਲੱਗਿਆਂ ਆਨੰਦਪੁਰ ਪ੍ਰੀਤਮ ਪਿਆਰੇ ਨੂੰ। ਤੋਰਨ ਲੱਗਿਆਂ ਆਨੰਦਪੁਰ ਪ੍ਰੀਤਮ ਪਿਆਰੇ ਨੂੰ। ਤੋਰਨ ਲੱਗਿਆਂ ਆਨੰਦਪੁਰ ਪ੍ਰੀਤਮ ਪਿਆਰੇ ਨੂੰ।
ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ। ਆਨੰਦਪੁਰ ਛੱਡ ਦਿੱਤਾ। ਗੁਰਮੁਖੋ, ਆਪਾਂ ਵੀ ਛੱਡ ਸਕਦੇ ਹਾਂ ਜੇ ਜ਼ਰੂਰੀ ਹੋਇਆ ਨਾ ਜਿਹੜੀ ਚੀਜ਼ ਸਾਡੇ ਲਈ, ਉਹਦੇ ਲਈ ਸਭ ਕੁਰਬਾਨੀਆਂ ਕਰ। ਗੁਰੂ ਗੋਬਿੰਦ ਸਿੰਘ ਲਈ ਜ਼ਰੂਰੀ ਸੀ ਉਹਨਾਂ ਦੀ ਸੋਚ, ਉਹਨਾਂ ਦੀ ਬੜਕ, ਉਹਨਾਂ ਦੀ ਵਿਚਾਰਧਾਰਾ, ਉਹਨਾਂ ਦੇ ਸਿਧਾਂਤ, ਅਸੂਲ, ਉਹ ਜ਼ਰੂਰੀ ਸਨ। ਹੁਣ ਸਾਨੂੰ ਵੱਢ ਦੇ ਕੋਈ, ਕਹੇ ਮੈਂ ਇਹਦਾ ਬਾਪ ਨਹੀਂ, ਜੇ ਪਿਆਰ ਹੈ ਜਿਹਦੇ ਨਾਲ ਅਸੀਂ ਕਦੇ ਨਹੀਂ ਕਹਿ ਸਕਦੇ, ਜੇ ਹੋਵਾਂਗੇ ਤਾਂ ਕਵਾਂਗੇ ਹੈਗੇ ਆ। ਜਿਹੜੀ ਚੀਜ਼ ਨਾਲ ਅਸੀਂ ਜੁੜੇ ਹੋਏ ਆ ਨਾ, ਅਸੀਂ ਕਦੇ ਨਹੀਂ ਛੱਡ ਸਕਦੇ। ਸਭ ਕੁਰਬਾਨੀਆਂ ਕਰਨ ਨੂੰ ਤਿਆਰ ਹੋ ਜਾਵਾਂਗੇ। ਜੇ ਸਾਡੇ ਲਈ ਪੁੱਤ ਜ਼ਰੂਰੀ ਹੈ, ਸਾਨੂੰ ਐ ਕੋਈ ਕਹਿ ਦੇ ਵੀ ਇਹਦੇ ਗੋਲੀ ਮਾਰਾਂਗੇ, ਨਹੀਂ ਤੇ ਰਿਵਾਲਵਰ ਚੱਕ ਆਪਣੇ ਆਪ ਨੂੰ ਗੋਲੀ ਮਾਰ। ਸਾਡਾ ਬੱਚਾ ਹੋਵੇ, ਇਹੋ ਜਿਹਾ ਟਾਈਮ ਬਣ ਜੇ ਵੀ ਕੋਈ ਘੇਰ ਲੇ ਸਾਨੂੰ, ਉਹ ਕਵੇ ਵੀ ਤੇਰੇ ਪੁੱਤ ਦੇ ਗੋਲੀ ਮਾਰਾਂਗੇ, ਨਹੀਂ ਤੇ ਰਿਵਾਲਵਰ ਚੱਕ ਆਪਣੇ ਆਪ ਦੇ ਗੋਲੀ ਮਾਰ, ਜੇ ਤੈਂ ਨਾ ਮਾਰੀ ਤੇਰੇ ਪੁੱਤ ਨੂੰ ਮਾਰ ਦਾਂਗੇ। ਤੇ ਅਸੀਂ, ਸਾਡੇ ਲਈ ਜੇ ਪੁੱਤ ਜ਼ਰੂਰੀ ਹੋਇਆ ਨਾ ਆਪਣੇ ਆਪ ਤੋਂ ਵੱਧ ਕੇ, ਤੇ ਅਸੀਂ ਆਪਣੇ ਆਪ ਦੇ ਮਾਰ ਲਾਂਗੇ, ਪੁੱਤ ਨੂੰ ਬਚਾਵਾਂਗੇ।
ਜਿਹੜੀ ਗੋਲੀ ਪੁੱਤ ਦੇ ਵੱਜਣੀ ਹੈ, ਅੱਗੇ ਖੜ ਜਾਂਗੇ, ਮੇਰੇ ਵੱਜ ਜੇ, ਮੇਰੇ ਪੁੱਤ ਨੂੰ ਕੁਝ ਨਹੀਂ ਹੋਣਾ ਚਾਹੀਦਾ। ਜਦੋਂ ਬੰਦੇ ਲਈ ਜ਼ਰੂਰੀ ਹੋਵੇ ਨਾ, ਫਿਰ ਕੁਰਬਾਨੀ ਉੱਥੋਂ ਨਿਕਲਦੀ ਹੈ। ਜਿੰਨਾ ਚਿਰ ਜ਼ਰੂਰੀ ਨਹੀਂ, ਓਨਾ ਚਿਰ ਕੁਰਬਾਨੀ ਨਹੀਂ। ਆਨੰਦਪੁਰ ਸਾਹਿਬ ਛੱਡਣਾ ਕਿਉਂ ਹੈ? ਕਿਉਂਕਿ ਜ਼ਰੂਰੀ ਸੀ, ਸਿਧਾਂਤ ਪਾਲਣੇ ਹੈ, ਅਸੂਲ ਸਾਂਭਣੇ ਹੈ, ਵਿਚਾਰਧਾਰਾ ਸਾਂਭਣੀ ਹੈ। ਇਹ ਕਰਨਾ ਹੀ ਪੈਣਾ ਹੈ, ਇਹਦੇ ਤੋਂ ਥੱਲੇ ਗੁਜ਼ਾਰਾ ਹੀ ਨਹੀਂ ਹੋਣਾ। ਆਹ ਰੂਪ ਬਣਨਾ ਹੀ ਤਾਂ ਸੀ। ਖਾਲਸਾ ਜਿਹੜਾ ਹੈ ਨਾ ਜੀ, ਇਹ ਕੁਰਬਾਨੀਆਂ ਕਰਕੇ ਤੇ ਪੂਰੀ ਇਹ ਕੌਮ ਬਣਦੀ, ਨਹੀਂ ਤੇ ਬਣ ਹੀ ਨਹੀਂ ਸਕਦੀ। ਐਡਾ ਇਤਿਹਾਸ ਨਾ ਹੋਵੇ, ਅਸੀਂ ਆ 2.5 ਕਰੋੜ ਦੀ ਗਿਣਤੀ ਦੇ ਵਿੱਚ ਆ ਇੱਥੇ, ਅਸੀਂ ਸਰਵਾਈਵ ਨਹੀਂ ਕਰ ਸਕਦੇ ਸੀ ਜੇ ਸਾਡੇ ਕੋਲੇ ਸਾਡੀ ਹਿਸਟਰੀ ਨਾ ਹੁੰਦੀ। 2.5 ਕਰੋੜ ਬੰਦਾ ਭਾਰਤ ਦੇ ਵਿੱਚ 125 ਕਰੋੜ ਦੇ ਵਿੱਚ ਹੋਂਦ ਖਤਮ ਕਰ ਲੈਂਦਾ ਆਪਣੀ, ਜੇ ਗੁਰੂ ਗੋਬਿੰਦ ਸਿੰਘ ਦਾ ਇਤਿਹਾਸ ਨਾ ਹੁੰਦਾ। ਇਹ ਯਾਦ ਰੱਖਿਓ, 140 ਕਰੋੜ ਦੇ ਵਿੱਚ 2.5 ਕਰੋੜ, 140 ਕਰੋੜ ਚ 2.5 ਕਰੋੜ ਸਰਵਾਈਵ ਨਹੀਂ ਕਰ ਸਕਦਾ। ਪੱਗਾਂ ਲੈ ਕੇ ਐ ਫਿਰ ਨਹੀਂ ਸਕਦਾ, ਦਸਤਾਰਾਂ ਲੈ ਕੇ ਟੌਰ ਨਾਲ ਨਹੀਂ ਫਿਰ ਸਕਦਾ, ਐਡੇ ਐਡੇ ਨਿਸ਼ਾਨ ਸਾਹਿਬ ਝੁਲਾ ਕੇ ਨਹੀਂ ਫਿਰ ਸਕਦਾ, ਐਡੇ ਐਡੇ ਗੁੰਬਦ ਲਾ ਕੇ ਗੁਰਦੁਆਰੇ ਬਣਾ ਕੇ ਨਹੀਂ ਰਹਿ ਸਕਦਾ। ਇਹ